ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਤ ਸੰਗਤ ਜੀ, ਆਓ ਸਭ ਤੋਂ ਪਹਿਲਾਂ ਪਿਆਰੇ ਸਤਿਗੁਰਾਂ ਦੀ ਬਖਸ਼ਿਸ਼ ਫਤਿਹ ਰਸਨਾ ਤੇ ਲਿਆਈਏ, ਗੱਜ ਕੇ ਫਤਿਹ ਗਜਾਈਏ ਜੀ। ਸਾਰੇ ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮਾਘ ਦਾ ਮਹੀਨਾ ਜਿਹੜਾ ਹੈ, ਇਹਦਾ ਬੜਾ ਵੱਡਾ ਮਹਾਤਮ ਹੈ। ਹੁਣ ਮਾਘ ਦਾ ਮਹੀਨਾ ਬਾਕੀ ਸਾਰੇ ਮਹੀਨਿਆਂ ਨਾਲੋਂ ਇਵੇਂ ਉੱਤਮ ਹੈ ਜਿਵੇਂ ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਮਨੁੱਖ ਦੀ ਜਿਹੜੀ ਦੇਹ ਹੈ ਇਹ ਅਲੱਗ ਹੈ। ਇਹਦਾ ਮਹਾਤਮ ਇਉਂ ਹੈ ਜਿਵੇਂ ਜੰਗਲ ਦੇ ਵਿੱਚ ਲੱਕੜਾਂ ਬਹੁਤ ਹੁੰਦੀਆਂ ਨੇ, ਦਰਖਤ ਬਹੁਤ ਹੁੰਦੇ ਨੇ, ਬਹੁਤ ਬਨਸਪਤੀ ਹੁੰਦੀ ਹੈ, ਪਰ ਚੰਦਨ ਆਪਣੀ ਮਿਸਾਲ ਆਪ ਹੈ, ਚੰਦਨ ਉੱਤਮ ਹੈ। ਸੋ ਇਹ ਸਮਾਂ ਸਾਧ ਸੰਗਤ ਜੀ ਕਲਯੁਗ ਦਾ ਹੈ। ਕਲਯੁਗ ਦਿਨੋਂ ਦਿਨ ਆਪਣਾ ਅਸਰ ਦਿਖਾ ਰਿਹਾ ਹੈ। ਇੱਥੇ ਰਿਸ਼ਤਿਆਂ ਦੀ ਕਦਰ ਨਹੀਂ ਰਹੀ। ਜਿੰਨਾ ਪਾਪ, ਜਿੰਨਾ ਸਾਧ ਸੰਗਤ ਜੀ ਇੱਥੇ ਕ੍ਰਾਈਮ ਸਾਨੂੰ ਆਪਣੇ ਆਲੇ ਦੁਆਲੇ ਦੇਖਣ ਨੂੰ ਮਿਲ ਰਿਹਾ ਹੈ, ਕੁਦਰਤੀ ਆਫਤਾਂ ਆ ਰਹੀਆਂ ਨੇ, ਕਲਯੁਗ ਦਾ ਪ੍ਰਭਾਵ ਹੈ। ਕਿਉਂਕਿ ਇੱਥੋਂ ਬੰਦਗੀ ਇਸ ਮਾਤ ਲੋਕ ਦੇ ਵਿੱਚੋਂ ਉਡਾਰੀ ਮਾਰ ਗਈ ਹੈ। ਕੋਈ ਬੰਦਗੀ ਕਰਕੇ ਰਾਜੀ ਨਹੀਂ, ਸਾਰੇ ਇੱਕੋ ਪਾਸੇ ਤੁਰੇ ਹੋਏ ਨੇ, ਕਿਸੇ ਨਾ ਕਿਸੇ ਤਰੀਕੇ ਧਨ ਇਕੱਠਾ ਕਰ ਲਈਏ। ਸੋ ਬੰਦਗੀ ਜੇ ਕੋਈ ਕਰਨਾ ਚਾਹੁੰਦਾ ਹੈ, ਜਿਹਦੇ ਅੰਦਰ ਲਗਨ ਹੋਵੇ ਕਿ ਮੈਂ ਬਾਣੀ ਪੜ੍ਹਾਂ, ਕਿਸੇ ਦੇ ਅੰਦਰ ਲਗਨ ਹੋਵੇ ਕਿ ਮੈਂ ਵੱਧ ਤੋਂ ਵੱਧ ਸੇਵਾ ਕਰਾਂ, ਇਹ ਮਹੀਨਾ ਜਿਹੜਾ ਹੈ ਸਭ ਤੋਂ ਉੱਤਮ ਹੈ। ਸੋ ਇਹ ਮਹੀਨਾ ਮਾਘ ਦਾ ਮਹੀਨਾ, ਮਹਾਂਪੁਰਖ ਦੱਸਦੇ ਨੇ ਕਿ ਇਸ ਮਹੀਨੇ ਦੇ ਵਿੱਚ ਜਪਿਆ ਹੋਇਆ ਨਾਮ, ਕੀਤਾ ਹੋਇਆ ਦਾਨ ਵਧੇਰੇ ਫਲ ਦਿੰਦਾ ਹੈ। ਮੰਨ ਲਓ ਕੋਈ ਬੰਦਾ ਸਾਰਾ ਸਾਲ ਅੰਮ੍ਰਿਤ ਵੇਲੇ ਨਹੀਂ ਉੱਠ ਪਾਇਆ, ਇਸ ਮਹੀਨੇ ਉਹ ਅੰਮ੍ਰਿਤ ਵੇਲੇ ਜਾਗਣਾ ਸ਼ੁਰੂ ਕਰ ਦੇ। ਇਸ਼ਨਾਨ ਕੋਈ ਬੰਦਾ ਸਾਰਾ ਸਾਲ ਅੰਮ੍ਰਿਤ ਵੇਲੇ ਉੱਠ ਕੇ ਨਹੀਂ ਕਰ ਪਾਇਆ, ਇਸ ਮਹੀਨੇ ਦੇ ਵਿੱਚ ਕੋਈ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ ਸ਼ੁਰੂ ਕਰ ਦਵੇ, ਸਾਧ ਸੰਗਤ ਜੀ, ਉਹਨੂੰ ਬਾਰਾਂ ਮਹੀਨਿਆਂ ਦਾ ਫਲ ਪ੍ਰਾਪਤ ਹੁੰਦਾ ਏ। ਕੋਈ ਬੰਦਾ ਦਾਨ ਕਰਨਾ ਚਾਹੁੰਦਾ ਏ, ਸਾਧ ਸੰਗਤ ਜੀ, ਇਹ ਮਹੀਨਾ ਬੜਾ ਪਵਿੱਤਰ, ਬੜਾ ਇਹਦਾ ਮਹਾਤਮ ਮੰਨਿਆ ਗਿਆ ਏ। ਸੋ ਇਸ ਮਹੀਨੇ ਦੇ ਅੰਦਰ ਇੱਕ ਜਪਜੀ ਸਾਹਿਬ ਦਾ ਕੀਤਾ ਹੋਇਆ ਪਾਠ ਬਾਰਾਂ ਪਾਠਾਂ ਦਾ ਫਲ ਪ੍ਰਾਪਤ ਹੁੰਦਾ ਹੈ ਮਨੁੱਖ ਨੂੰ। ਕੋਈ ਇੱਕ ਸੁਖਮਨੀ ਸਾਹਿਬ ਦਾ ਜਾਪ ਕਰੇ, ਉਹਨੂੰ ਬਾਰਾਂ ਸੁਖਮਨੀ ਸਾਹਿਬ ਦੇ ਪਾਠਾਂ ਦਾ ਫਲ ਮਿਲਦਾ ਹੈ। ਹੁਣ ਬੜੇ ਪ੍ਰੇਮ ਵਾਲੇ ਨੇ, ਕੋਈ ਕਵੇ ਕਿ ਮੈਂ ਸਹਿਜ ਪਾਠ ਕਰਨਾ ਹੈ, ਉਹਨੂੰ ਇੱਕ ਸਹਿਜ ਪਾਠ ਦਾ ਫਲ ਨਹੀਂ, ਉਹਨੂੰ ਬਾਰਾਂ ਸਹਿਜ ਪਾਠਾਂ ਦਾ ਫਲ ਮਿਲੇਗਾ। ਸੋ ਇਸ ਮਹੀਨੇ ਦੇ ਵਿੱਚ ਇਹ ਬੰਦਗੀ ਕਰਨ ਵਾਲਿਆਂ ਦਾ ਮਹੀਨਾ ਹੈ, ਇਹ ਪ੍ਰੇਮ ਵਾਲਿਆਂ ਦਾ ਮਹੀਨਾ ਹੈ। ਸੋ ਸਾਧ ਸੰਗਤ ਜੀ, ਜਿਹੜੇ ਤੇ ਗੁਰੂ ਮਹਾਰਾਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਪ੍ਰੇਮ ਕਰਦੇ ਨੇ, ਚਾਹੁੰਦੇ ਨੇ ਕਿ ਗੁਰੂ ਮਹਾਰਾਜ ਦੀ ਖੁਸ਼ੀ ਮਿਲੇ, ਸਾਡੇ ਪਾਪਾਂ ਦਾ ਨਾਸ਼ ਹੋਵੇ, ਸੋ ਇਹੀ ਮਹੀਨਾ ਹੈ ਜਿਹਦੇ ਵਿੱਚ ਜਿਹੜੀ ਪਾਪਾਂ ਦੀ ਪੰਡ ਅਸੀਂ ਸਿਰ ਤੇ ਚੱਕੀ ਆ, ਉਹਦੇ ਤੋਂ ਅਸੀਂ ਛੁਟਕਾਰਾ ਪਾ ਸਕਦੇ ਹਾਂ। ਨਹੀਂ ਤੇ ਸਾਧ ਸੰਗਤ ਜੀ, ਕਲਯੁਗ ਦਾ ਪ੍ਰਭਾਵ ਐਸਾ ਹੈ, ਦਿਨੋਂ ਦਿਨ ਪੰਡ ਜਿਹੜੀ ਹੈ ਸਾਡੇ ਸਿਰ ਤੇ ਪਾਪਾਂ ਵਾਲੀ ਭਾਰੀ ਹੁੰਦੀ ਜਾਂਦੀ ਹੈ। ਬਾਣੀ ਅਸੀਂ ਪੜ੍ਹ ਨਹੀਂ ਪਾ ਰਹੇ, ਪਰ ਸਤਿਗੁਰ ਕਹਿੰਦੇ ਇਹ ਮਹੀਨਾ ਹੈ ਮਾਘ ਦਾ ਮਹੀਨਾ। ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ, ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਜਿਸ ਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ, ਜਿਨ੍ਹਾਂ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਢੀਐ ਜਿਨ ਪੂਰਾ ਗੁਰੂ ਮਿਹਰਬਾਨ। ਸੋ ਇਹ ਸ਼ਬਦ ਦੇ ਵਿੱਚ ਸਾਧ ਸੰਗਤ ਜੀ ਮਾਘ ਮਹੀਨੇ ਦੀ ਪੂਰੀ ਮਹਾਨਤਾ ਗੁਰੂ ਪਾਤਸ਼ਾਹ ਨੇ ਸਾਡੇ ਅੱਗੇ ਰੱਖ ਦਿੱਤੀ। ਹੁਣ ਬਾਣੀ ਕਹਿ ਰਹੀ ਹੈ ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਗੁਰਬਾਣੀ ਨਾਲ ਪ੍ਰੇਮ ਕਰਨ ਵਾਲੇ, ਗੁਰੂ ਸਾਹਿਬ ਨਾਲ ਪ੍ਰੇਮ ਕਰਨ ਵਾਲੇ ਹੁਣ ਇੱਕ ਵਾਰੀ ਨਿਸ਼ਚਾ ਕਰਕੇ ਇਸ ਮਹੀਨੇ ਦੇ ਅੰਦਰ ਕੋਈ ਜਾਪ ਸ਼ੁਰੂ ਕਰਕੇ ਦੇਖ ਲੈਣ। ਪ੍ਰੈਕਟੀਕਲ ਰੂਪ ਦੇ ਵਿੱਚ ਸਾਧ ਸੰਗਤ ਜੀ ਕਰਕੇ ਦੇਖੋ, ਫਿਰ ਦੇਖਣਾ, ਫਿਰ ਸਾਡੇ ਕੋਈ ਉਲਾਮੇ ਨਹੀਂ ਰਹਿਣਗੇ ਕਿ ਮੈਂ ਬੜਾ ਪਾਠ ਕੀਤਾ, ਬੜੀ ਬਾਣੀ ਪੜ੍ਹੀ, ਬੜੀ ਸੇਵਾ ਕੀਤੀ, ਮੈਨੂੰ ਕੁਛ ਹਾਸਲ ਨਹੀਂ ਹੋਇਆ, ਮੈਨੂੰ ਕੁਛ ਦਿਖਿਆ ਨਹੀਂ, ਕੋਈ ਅਸਰ ਨਹੀਂ ਹੋਇਆ। ਸਾਧ ਸੰਗਤ ਜੀ ਇਸ ਮਹੀਨੇ ਜਾਪ ਕਰਕੇ ਦੇਖੋ ਪ੍ਰੈਕਟੀਕਲ ਰੂਪ ਦੇ ਵਿੱਚ, ਫਿਰ ਤੁਹਾਨੂੰ ਸਭ ਕੁਛ ਸਮਝ ਆਏਗਾ, ਸਭ ਪ੍ਰਤੱਖ ਸਾਨੂੰ, ਅ, ਤੁਹਾਨੂੰ ਸਭ ਕੁਛ ਜਿਹੜਾ ਆ ਦੇਖਣ ਨੂੰ ਮਿਲੇਗਾ। ਸੋ ਇਸ ਮਹੀਨੇ ਦੇ ਵਿੱਚ ਜਾਪ ਸ਼ੁਰੂ ਕਰਨਾ, ਕੋਈ ਗੁਰਮੰਤਰ ਦਾ ਜਾਪ ਕਰ ਲੇ, ਕੋਈ ਮੂਲ ਮੰਤਰ ਦਾ ਜਾਪ ਕਰ ਲੇ, ਕੋਈ ਕਵੇ ਕਿ ਗਿਆਰਾਂ ਪਾਠ ਮੈਂ ਜਪਜੀ ਸਾਹਿਬ ਦੇ ਕਰਨੇ ਨੇ, ਕੋਈ ਕਹੇ ਕਿ ਮੈਂ ਸਵਾ ਲੱਖ ਜਿਹੜਾ ਮੂਲ ਮੰਤਰ ਦਾ ਜਾਪ ਹੈ ਇਸ ਮਹੀਨੇ 'ਚ ਪੂਰਾ ਕਰਨਾ ਹੈ। ਸਾਧ ਸੰਗਤ ਜੀ ਦੇਖੋ, ਭਾਵਨਾ ਨਾਲ ਤੇ ਮਰਿਆਦਾ ਦੇ ਨਾਲ ਪੜ੍ਹੀ ਹੋਈ ਬਾਣੀ ਹੀ ਪ੍ਰਵਾਨ ਹੁੰਦੀ ਜੇ। ਜੇ ਮਰਿਆਦਾ ਨਹੀਂ, ਭਾਵਨਾ ਵੀ ਪੱਕੀ ਨਹੀਂ, ਜਿੰਨਾ ਮਰਜ਼ੀ ਜਾਪ ਕਰ ਲਓ, ਜਿੰਨੀਆਂ ਮਰਜ਼ੀ ਬਾਣੀਆਂ ਪੜ੍ਹੀ ਜਾਓ, ਗੁਰੂ ਦੀ ਖੁਸ਼ੀ ਨਹੀਂ ਮਿਲਣੀ। ਸੋ ਭਾਵਨਾ ਜ਼ਰੂਰੀ ਹੈ, ਭਾਵਨਾ is must. ਹੁਣ ਕਰਨਾ ਕੀ ਹੈ, ਕਿਵੇਂ ਬਾਣੀ ਪੜ੍ਹੀ ਜਾਵੇ? ਕਿਉਂਕਿ ਇਸ ਮਹੀਨੇ ਦੇ ਵਿੱਚ ਜੇ ਕਿਤੇ ਮਰਿਆਦਾ ਦੇ ਨਾਲ, ਸਹੀ ਤਰੀਕੇ ਦੇ ਨਾਲ ਬਾਣੀ ਪੜ੍ਹ ਲਈ ਨਾ, ਸਾਧ ਸੰਗਤ ਜੀ ਵਾਰੇ ਨਿਆਰੇ ਹੋ ਜਾਣਗੇ। ਫਿਰ ਹੋਰਾਂ ਨੂੰ ਅਸੀਂ ਦੱਸ ਕੇ ਇਸ ਰਸਤੇ ਤੇ ਪਾਵਾਂਗੇ ਕਿ ਭਾਈ ਮੇਰਾ ਭਲਾ ਹੋਇਆ ਏ, ਤੁਸੀਂ ਵੀ ਬਾਣੀ ਪੜ੍ਹੋ। ਫਿਰ ਸਾਧ ਸੰਗਤ ਜੀ ਸਾਲ ਤੇ ਗੱਲ ਪੈ ਜਾਣੀ ਹੈ ਜੇ ਸਮਾਂ ਲੰਘ ਗਿਆ। ਅੱਜ ਹੀ ਸ਼ੁਰੂ ਕਰੀਏ। ਹੁਣ ਕਰਨਾ ਕੀ ਹੈ, ਬਾਣੀ ਪੜ੍ਹਨੀ ਹੈ, ਕੋਈ ਜਾਦੂ ਮੰਤਰ ਤੇ ਪੜ੍ਹਨਾ ਨਹੀਂ, ਕੋਈ ਪੁੱਠੇ ਰਸਤੇ ਤੇ ਜਾਣਾ ਨਹੀਂ। ਸੋ ਬਾਣੀ ਕਿਵੇਂ ਪੜ੍ਹਨੀ ਹੈ ਸਾਧ ਸੰਗਤ ਜੀ, ਜਿਵੇਂ ਮਰਿਆਦਾ ਹੈ ਕਿਸੇ ਵੀ ਜਾਪ ਦੀ। ਸਭ ਤੋਂ ਪਹਿਲਾਂ ਆਪਣੇ ਘਰ ਦੇ ਵਿੱਚ ਇੱਕ ਜਗ੍ਹਾ ਲੱਭਣੀ ਹੈ, ਇੱਕ ਜਗ੍ਹਾ ਚੂਜ਼ ਕਰਨੀ ਹੈ, ਉਹ ਜਗ੍ਹਾ ਜਿਹੜੀ ਇਕਾਂਤ ਹੋਵੇ।
ਜਿੱਥੇ ਆਉਣਾ ਜਾਣਾ ਬੜਾ ਘੱਟ ਹੋਵੇ, ਸਫਾਈ ਦਾ ਪ੍ਰਬੰਧ ਹੋਵੇ, ਜਿੱਥੇ ਕਿਸੇ ਤਰੀਕੇ ਦਾ ਕੋਈ ਨਸ਼ਾ ਨਸ਼ੀਲਾ ਪਦਾਰਥ ਨਾ ਹੋਵੇ, ਨਾ ਕੋਈ ਉੱਥੇ ਨਸ਼ਾ ਕਰਕੇ ਜਾਂਦਾ ਹੋਵੇ, ਉਹ ਘਰ ਦੇ ਵਿੱਚ ਅਜਿਹੀ ਜਗ੍ਹਾ ਲੱਭਣੀ ਹੈ ਤੇ ਉਸ ਜਗ੍ਹਾ ਤੇ ਇੱਕ ਸੁੱਚਾ ਆਸਣ ਲਗਾਉਣਾ ਆ, ਸਾਫ਼ ਸੁਥਰਾ, ਜਿੱਥੇ ਸਫਾਈ ਤੇ ਸੁਚਮਤਾ ਦਾ ਖਾਸ ਧਿਆਨ ਰੱਖਣਾ ਹੈ। ਜਿਹੜੇ ਬਸਤਰ ਵਿਛਾਉਣੇ ਨੇ, ਜਿਹਦੇ ਉੱਪਰ ਬੈਠ ਕੇ ਜਾਪ ਕਰਨਾ ਆ, ਉਹ ਵੀ ਸਾਫ਼ ਤੇ ਸੁੱਚੇ ਹੋਣੇ ਚਾਹੀਦੇ ਨੇ। ਉੱਥੇ ਵਸਤਰ ਵਿਛਾ ਲੈਣੇ ਨੇ, ਜੋਤ ਜਗਾਉਣੀ ਹੈ, ਜਦੋਂ ਵੀ ਜਾਪ ਕਰਨਾ ਹੈ ਜੋਤ ਜਗਾਉਣੀ ਜ਼ਰੂਰ, ਸ਼ੁੱਧ ਦੇਸੀ ਘਿਓ ਦੀ ਜੋਤ ਜਗਾਉਣੀ ਹੈ। ਹੋ ਸਕੇ ਜੇ ਘਰ ਗੁਟਕਾ ਸਾਹਿਬ ਹੈ, ਗੁਟਕਾ ਸਾਹਿਬ ਤੋਂ ਆ ਪਾਠ ਕਰਨਾ, ਜੇ ਕੋਈ ਜਾਪ ਜਪਜੀ ਸਾਹਿਬ ਦੇ ਰੱਖ ਰਿਹਾ ਹੈ ਜਾਂ ਜਾਪ ਸਾਹਿਬ ਦੇ ਰੱਖ ਰਿਹਾ ਜਾਂ ਸੁਖਮਨੀ ਸਾਹਿਬ ਦਾ ਪਾਠ ਕਰ ਰਿਹਾ ਹੈ, ਗੁਟਕਾ ਸਾਹਿਬ ਤੋਂ ਦੇਖ ਕੇ ਕਰਨਾ ਹੈ। ਜੇ ਕੋਈ ਮੂਲ ਮੰਤਰ ਦੇ ਜਾਪ ਕਰਦਾ ਹੈ ਜਾਂ ਗੁਰਮੰਤਰ ਦੇ ਜਾਪ ਕਰਦਾ ਹੈ, ਸਾਧ ਸੰਗਤ ਜੀ ਉਹ ਮਾਲਾ ਰੱਖ ਸਕਦਾ ਹੈ। ਹੁਣ ਜੋਤ ਰੱਖਣੀ ਹੈ ਪਰ ਉੱਚੀ ਜਗ੍ਹਾ ਤੇ, ਜਿੱਥੇ ਆਪਾਂ ਬੈਠੇ ਆਪਾਂ ਥੱਲੇ ਬੈਠ ਕੇ ਕਰਨਾ ਹੈ ਜਾਪ, ਪਰ ਜੋਤ ਉੱਚੀ ਜਗ੍ਹਾ ਤੇ ਹੋਣੀ ਚਾਹੀਦੀ ਹੈ। ਹੁਣ ਜੋਤ ਉੱਚੀ ਰੱਖ ਕੇ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਹੈ ਉਹ ਡੇਲੀ ਬਣਾਉਣੀ ਹੈ। ਜਦੋਂ ਅਸੀਂ ਕਿਸੇ ਹੋਰ ਮਹੀਨੇ 'ਚ ਜਾਪ ਕਰਦੇ ਹਾਂ ਤੇ ਉਦੋਂ ਸਟਾਰਟਿੰਗ ਤੇ ਅਸੀਂ ਦੇਗ ਬਣਾ ਲਈ ਤੇ ਸਮਾਪਤੀ ਜਦੋਂ ਜਾਪ ਦੀ ਹੋਈ ਉਦੋਂ ਬਣਾ ਲਈ। ਪਰ ਮਾਘ ਦੇ ਮਹੀਨੇ 'ਚ ਵਧੇਰੇ ਫਲ ਮਿਲਦਾ ਹੈ, ਗੁਰੂ ਦੀ ਖੁਸ਼ੀ ਵਧੇਰੇ ਮਿਲਦੀ ਹੈ, ਸ਼ਹੀਦੀ ਸਿੰਘਾਂ ਦੀ ਸ਼ਹੀਦ ਸਿੰਘਾਂ ਦੀ ਖੁਸ਼ੀ ਵਧੇਰੇ ਮਿਲਦੀ ਹੈ। ਸੋ ਸਾਧ ਸੰਗਤ ਜੀ, ਇਸੇ ਤਰੀਕੇ ਕੜਾਹ ਪ੍ਰਸ਼ਾਦ ਦੀ ਦੇਗ ਡੇਲੀ ਬਣਾਉਣੀ ਹੈ। ਜਦੋਂ ਜਾਪ ਸ਼ੁਰੂ ਕਰਨਾ ਹੈ ਉਦੋਂ ਪਾਤਸ਼ਾਹ ਦੇ ਅੱਗੇ ਅਰਦਾਸ ਕਰਨੀ ਹੈ ਕਿ ਸੱਚੇ ਪਾਤਸ਼ਾਹ ਤੁਹਾਡੀ ਕਿਰਪਾ, ਸ਼ਹੀਦ ਸਿੰਘੋ ਤੁਹਾਡੀ ਕਿਰਪਾ ਦੇ ਨਾਲ, ਤੁਹਾਡੀ ਮਿਹਰ ਸਦਕਾ ਤੁਸੀਂ ਇਹ ਜਾਪ ਕਰਵਾ ਰਹੇ ਹੋ, ਤੁਸੀਂ ਆਪ ਵਰਤ ਕੇ ਇਹ ਜਾਪ ਸੰਪੂਰਨ ਕਰਾਉਣਾ, ਨਹੀਂ ਤੇ ਮਨ ਦਾ ਕੀ ਪਤਾ ਹੈ ਕਿੱਥੇ ਡੋਲ ਜਾਵੇ। ਇਹ ਮਨ ਤੇ ਛੋਟੀ ਛੋਟੀ ਗੱਲ ਤੇ ਛਿਨ ਛਿਨ ਤੇ ਮਨ ਡੋਲਦਾ ਪਿਆ ਹੈ, ਪਾਤਸ਼ਾਹ ਤੁਸੀਂ ਉਹ ਜਾਪ ਕਰਾਉਣਾ ਹੈ। ਇਹ ਅਰਦਾਸ ਕਰਨੀ ਹੈ ਜਾਪ ਸ਼ੁਰੂ ਕਰਨ ਤੋਂ ਪਹਿਲਾਂ। ਹੁਣ ਜਾਪ ਸ਼ੁਰੂ ਕਰ ਲਿਆ ਤੇ ਜਾਪ ਕਰਨਾ ਹੈ ਇੰਨੀ ਕੁ ਆਵਾਜ਼ ਦੇ ਵਿੱਚ ਕਿ ਆਵਾਜ਼ ਆਪਣੇ ਕੰਨਾਂ ਤੱਕ ਪਹੁੰਚੇ। ਨਾ ਤੇ ਬਹੁਤਾ ਮੌਨ ਵਰਤ ਰੱਖ ਕੇ ਜਾਪ ਕਰਨਾ ਹੈ ਤੇ ਨਾ ਬਹੁਤ ਉੱਚੀ ਆਵਾਜ਼ ਵਿੱਚ ਕਰਨਾ ਹੈ, ਇੱਕੋ ਆਵਾਜ਼ ਰੱਖਣੀ ਹੈ। ਕੋਲ ਸੁੱਚਾ ਜਲ ਰੱਖਣਾ ਹੈ ਕਿਸੇ ਬਰਤਨ ਦੇ ਵਿੱਚ ਪਾ ਕੇ। ਹੁਣ ਜਲ ਕੋਲ ਰੱਖਣਾ ਹੈ ਤੇ ਜਾਪ ਕਰਦੇ ਰਹਿਣਾ ਹੈ। ਤੇ ਇੱਕ ਚੀਜ਼ ਨੋਟ ਰੱਖਿਓ ਸਾਧ ਸੰਗਤ ਜੀ, ਜਾਪ ਇੱਕੋ ਸਮੇਂ ਤੇ ਸ਼ੁਰੂ ਕਰਨਾ ਹੈ। ਯਾਨੀ ਕਿ ਜੇ ਅੱਜ ਜਾਪ ਸ਼ੁਰੂ ਕਰਦੇ ਹਾਂ ਅਸੀਂ, ਮੰਨ ਲਓ ਅੱਜ ਤਿੰਨ ਵਜੇ ਜਾਪ ਸ਼ੁਰੂ ਕੀਤਾ ਅੰਮ੍ਰਿਤ ਵੇਲੇ, ਕੱਲ ਵੀ ਤਿੰਨ ਵਜੇ ਹੀ ਸ਼ੁਰੂ ਕਰਨਾ ਹੈ, ਅਗਲੇ ਦਿਨ ਵੀ ਤਿੰਨ ਵਜੇ, ਯਾਨੀ ਕਿ ਸਮਾਂ ਇੱਕ ਹੋਣਾ ਚਾਹੀਦਾ ਹੈ, ਜਗ੍ਹਾ ਇੱਕ ਹੋਣੀ ਚਾਹੀਦੀ ਹੈ। ਕਿਉਂਕਿ ਅਸੀਂ ਇੱਕ ਨੂੰ ਮਿਲਣਾ ਚਾਹੁੰਦੇ ਹਾਂ, ਇੱਕ ਨੂੰ ਖੁਸ਼ ਕਰਨਾ ਚਾਹੁੰਦੇ ਹਾਂ, ਤੇ ਸਮਾਂ ਤੇ ਜਗ੍ਹਾ ਇੱਕ ਹੋਵੇ।
ਹਾਂ, ਪੰਜ ਦਸ ਮਿੰਟ ਅੱਗੇ ਪਿੱਛੇ ਹੋ ਸਕਦੇ ਨੇ, ਜ਼ਿਆਦਾ ਫਰਕ ਨਹੀਂ ਪਾਉਣਾ। ਹੁਣ ਜਲ ਕੋਲ ਰੱਖਣਾ ਏ, ਕੜਾਹ ਪ੍ਰਸ਼ਾਦ ਦੀ ਦੇਗ, ਇਹ ਚੀਜ਼ਾਂ ਨੂੰ ਸਾਧ ਸੰਗਤ ਜੀ ਹੋ ਸਕੇ ਤੇ ਲਿਖ ਲਿਓ, ਕਿਉਂਕਿ ਮਰਿਆਦਾ ਦੇ ਨਾਲ ਜੇ ਜਾਪ ਕਰਨਾ ਚਾਹੁੰਦੇ ਆ, ਜੇ ਫਲ ਚਾਹੁੰਦੇ ਆ ਕਿ ਸਾਨੂੰ ਵਧੇਰੇ ਤੇ ਜਲਦੀ ਫਲ ਮਿਲੇ। ਹੁਣ ਦੇਖੋ ਸਾਧ ਸੰਗਤ ਜੀ, ਇੱਕ ਗੱਲ ਇਸ ਮਹੀਨੇ ਦੀ ਹੋਰ ਜੇ ਮਾਘ ਮਹੀਨੇ 'ਚ ਜਾਪ ਕਰਨ ਦਾ ਫਲ ਤੇ ਮਹਾਤਮ। ਹੁਣ ਅਸੀਂ ਜਾਪ ਕਰਦੇ ਹਾਂ ਹੋਰ ਮਹੀਨਿਆਂ ਦੇ ਵਿੱਚ ਫਲ ਤੇ ਉਹਨਾਂ ਦਾ ਵੀ ਮਿਲਦਾ ਏ। ਬਾਣੀ ਕਿਸੇ ਵੀ ਸਮੇਂ ਪੜ੍ਹੀ ਜਾਵੇ ਫਲ ਤੇ ਮਿਲਣਾ ਹੀ ਮਿਲਣਾ ਏ, ਕਿਉਂਕਿ ਪਾਤਸ਼ਾਹ ਜੀ ਕਿਸੇ ਦਾ ਵੀ ਜਪਿਆ ਹੋਇਆ ਨਾਮ ਤੇ ਕੀਤੀ ਹੋਈ ਸੇਵਾ ਵਿਅਰਥ ਨਹੀਂ ਜੇ ਜਾਣ ਦਿੰਦੇ। ਇੱਕ ਇੱਕ ਸੈਕਿੰਡ ਦਾ ਫਲ ਮਿਲਦਾ ਏ, ਪਰ ਇਸ ਮਹੀਨੇ ਦੇ ਵਿੱਚ ਫਲ ਕਈ ਗੁਣਾ ਹੋ ਕੇ ਮੁੜਦਾ ਏ ਤੇ ਜਲਦੀ ਮਿਲਦਾ ਏ। ਜਾਪ ਇਸ ਮਹੀਨੇ 'ਚ ਸ਼ੁਰੂ ਕਰਾਂਗੇ ਤੇ ਦੇਖਿਓ ਕਿੰਨੀ ਜਲਦੀ ਫਲ ਮਿਲਦਾ। ਹੁਣ ਜਾਪ ਕਰ ਲਿਆ, ਜਾਪ ਕਰਨ ਤੋਂ ਬਾਅਦ ਸਾਧ ਸੰਗਤ ਜੀ ਅਰਦਾਸ ਕਰਨੀ ਹੈ। ਉਹ ਅਰਦਾਸ ਸ਼ੁਕਰਾਨੇ ਦੀ ਕਰਨੀ ਹੈ। ਪਾਤਸ਼ਾਹ ਤੁਸੀਂ ਕਿਰਪਾ ਕਰਕੇ ਮਿਹਰ ਕਰਕੇ ਆਪਣੇ ਬੱਚਿਆਂ ਕੋਲੋਂ ਇਹ ਜਾਪ ਕਰਵਾਇਆ ਹੈ, ਤੇ ਪਾਤਸ਼ਾਹ ਜੀ ਅੱਗੇ ਵੀ ਐਦਾਂ ਹੀ ਮਿਹਰ ਸਾਡੇ ਤੇ ਬਣਾਈ ਰੱਖਿਓ। ਇਹ ਸੇਵਾ, ਇਹ ਬਾਣੀ ਤੁਸੀਂ ਆਪ ਪੜ੍ਹਾਉਣੀ ਹੈ। ਇਹ ਸ਼ੁਕਰਾਨੇ ਦੀ ਅਰਦਾਸ ਕਰਨੀ ਹੈ। ਅਰਦਾਸ ਜ਼ਰੂਰੀ ਹੈ, ਅਰਦਾਸ ਆਸ ਹੈ, ਅਰਦਾਸ ਗੁਰਸਿੱਖ ਦਾ ਜੀਵਨ ਹੈ। ਤੇ ਸੰਗਤ ਬਹੁਤ ਪੁੱਛਦੀ ਹੈ ਕਿ ਕੇਸੀ ਇਸ਼ਨਾਨ ਜਿਹੜਾ ਹੈ ਉਹ ਜਾਪ ਦੇ ਦੌਰਾਨ ਕਰਨਾ ਜ਼ਰੂਰੀ ਹੈ। ਸਾਧ ਸੰਗਤ ਜੀ, ਵੈਸੇ ਜਦੋਂ ਅਸੀਂ ਜੋਤ ਜਗਾਉਂਦੇ ਹਾਂ, ਜੇ ਕੋਈ ਜਾਪ ਨਹੀਂ ਵੀ ਰੱਖਦਾ, ਮੰਨ ਲਓ ਉਹ ਕਹਿੰਦਾ ਕਿ ਮੈਂ ਜੋਤ ਹੀ ਜਗਾਉਣੀ ਹੈ, ਪਰ ਜੋਤ ਵੀ ਸਾਧ ਸੰਗਤ ਜੀ ਬਿਨਾਂ ਕੇਸੀ ਇਸ਼ਨਾਨ ਜਦੋਂ ਅਸੀਂ ਕਰਦੇ ਹਾਂ, ਸਮਝ ਲਓ ਇੱਕ ਦੀਵਾ ਹੀ ਜਗਣ ਡਿਆ ਹੈ, ਕੋਈ ਫਾਇਦਾ ਨਹੀਂ, ਕੋਈ ਲਾਭ ਨਹੀਂ। ਜਦੋਂ ਅਸੀਂ ਕੇਸੀ ਇਸ਼ਨਾਨ ਨਹੀਂ ਕਰਦੇ ਪਰ ਜੋਤ ਜਗਾਉਂਦੇ ਹਾਂ। ਘਰ ਦੇ ਵਿੱਚ ਮੀਸ਼, ਮੀਟ, ਮੱਛੀ, ਆਂਡਾ, ਸ਼ਰਾਬ, ਇਹਨਾਂ ਚੀਜ਼ਾਂ ਦਾ ਸੇਵਨ ਹੋ ਰਿਹਾ ਹੈ ਤੇ ਤੁਸੀਂ ਜੋਤ ਜਗਾ ਰਹੇ ਹੋ, ਕਦੀ ਪੋਜ਼ਿਟਿਵਿਟੀ ਕੋਈ ਉੱਥੇ ਚੰਗੀਆਂ ਰੂਹਾਂ ਦਾ ਵਾਸਾ ਨਹੀਂ ਹੋਏਗਾ, ਸ਼ਹੀਦ ਸਿੰਘਾਂ ਦੇ ਪਹਿਰੇ ਨਹੀਂ ਲੱਗਣਗੇ। ਜੋਤ ਦੀ ਵੀ ਇੱਕ ਮਰਿਆਦਾ, ਹਰ ਚੀਜ਼ ਦੀ ਇੱਕ ਮਰਿਆਦਾ ਹੈ। ਹੁਣ ਇੱਕ ਬੱਚੀ ਹੈ, ਉਹ ਆਪਣੇ ਪੇਕੇ ਪਰਿਵਾਰ ਹੈ, ਉੱਥੇ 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 ਰਹਿਣ ਦੀ ਉਹਦੀ ਮਰਿਆਦਾ ਕੁਝ ਹੋਰ ਹੈ। ਹੁਣ ਉਸੇ ਧੀ ਦਾ ਜਦੋਂ ਵਿਆਹ ਹੋ ਜਾਂਦਾ, ਆਪਣੇ ਸਹੁਰੇ ਘਰ ਜਾਂਦੀ ਹੈ, ਉਹਦੀ ਉੱਥੇ ਰਹਿਣ ਦੀ ਮਰਿਆਦਾ ਕੁਝ ਹੋਰ ਹੈ। ਹੁਣ ਬੱਚਾ ਘਰ ਰਹਿੰਦਾ ਹੈ, ਉਹਦੀ ਘਰ 'ਚ ਰਹਿਣ ਦੀ ਮਰਿਆਦਾ ਕੁਝ ਹੋਰ ਹੈ। ਜਦੋਂ ਸਕੂਲ ਜਾਂਦਾ ਹੈ ਕੋਈ ਮਰਿਆਦਾ ਹੋਰ ਹੈ, ਕਿਸੇ ਰਿਸ਼ਤੇਦਾਰ ਕੋਲ ਗਿਆ ਉੱਥੇ ਕਿਸੇ ਹੋਰ ਤਰੀਕੇ ਦੇ ਨਾਲ ਉਹ ਰਹਿ ਰਿਹਾ ਹੈ, ਕਿਸੇ ਗਵਾਂਢੀ ਕੋਲ ਗਿਆ ਤੇ ਉੱਥੇ ਕਿਸੇ ਹੋਰ ਤਰੀਕੇ ਨਾਲ ਵਿਚਰਦਾ ਹੈ। ਸੋ ਮਰਿਆਦਾ ਹੈ। ਅਗਰ ਚਾਹੁੰਦੇ ਹਾਂ ਕਿ ਫਲ ਮਿਲੇ ਤੇ ਮਰਿਆਦਾ ਦੇ ਵਿੱਚ ਕੋਈ ਐਕਸਕਿਊਜ਼ ਨਹੀਂ ਜੇ ਚੱਲਣਾ ਕਿ ਮੈਂ ਦੋ ਟਾਈਮ ਜੋਤ ਜਗਾਉਣੀ ਆ, ਸਵੇਰੇ ਇਸ਼ਨਾਨ ਕਰ ਲਿਆ ਏ, ਕੇਸੀ ਵੀ ਕਰ ਲਿਆ, ਹੁਣ ਸ਼ਾਮ ਨੂੰ ਜਗਾਉਣੀ ਹੈ, ਕਿ ਸ਼ਾਮ ਨੂੰ ਮੈਨੂੰ ਛੁੱਟੀ ਮਿਲ ਜੇਗੀ ਕਿ ਮੈਂ ਨਾ ਕੇਸੀ ਇਸ਼ਨਾਨ ਕਰਾਂ? ਨਹੀਂ, ਹੋ ਸਕੇ ਤੇ ਇੱਕ ਸਮੇਂ ਜੋਤ ਜਗਾ ਲਓ, ਪਰ ਮਰਿਆਦਾ ਦੇ ਨਾਲ। ਮਰਿਆਦਾ ਜ਼ਰੂਰੀ ਹੈ ਇਹਦੇ ਨਾਲ, ਕਿਉਂਕਿ ਪਾਤਸ਼ਾਹ ਵੀ ਤੇ ਕਹਿੰਦੇ ਨੇ ਰਹਿਤ ਪਿਆਰੀ ਮੁਝ ਕੋ। ਪਾਤਸ਼ਾਹ ਕਹਿੰਦੇ ਮੈਨੂੰ ਰਹਿਤ ਪਿਆਰੀ ਹੈ, ਮੈਨੂੰ ਸਿੱਖ ਪਿਆਰਾ ਨਹੀਂ।
ਹੁਣ ਕੋਈ ਅੰਮ੍ਰਿਤ ਛਕ ਲੇ, ਰਹਿਤ ਨਿਭਾਏ ਨਾ, ਪਾਤਸ਼ਾਹ ਕਹਿੰਦੇ ਮੈਨੂੰ ਐਸਾ ਸਿੱਖ ਪਿਆਰਾ ਹੀ ਨਹੀਂ, ਮੈਨੂੰ ਤੇ ਉਹ ਸਿੱਖ ਦੀ ਰਹਿਤ ਪਿਆਰੀ ਹੈ। ਜਿਵੇਂ ਗੁਰੂ ਦਾ ਹੁਕਮ ਗੁਰੂ ਨਾਲੋਂ ਵੱਡਾ ਹੈ ਨਾ, ਉਵੇਂ ਪਾਤਸ਼ਾਹ ਕਹਿੰਦੇ ਸਿੱਖ ਨਾਲੋਂ ਸਿੱਖ ਦੀ ਰਹਿਤ ਵੱਡੀ ਹੈ ਤੇ ਉਹ ਮੈਨੂੰ ਪਿਆਰੀ ਹੈ। ਸੋ ਕੇਸੀ ਇਸ਼ਨਾਨ ਜ਼ਰੂਰੀ ਹੈ ਜਾਪ ਦੇ ਦੌਰਾਨ। ਹੁਣ ਜਦੋਂ ਅਸੀਂ ਕੇਸੀ ਇਸ਼ਨਾਨ ਕਰਦੇ ਹਾਂ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਹਨੂੰ ਸ਼ੈਂਪੂ ਨਾਲ, ਸਾਬਣ ਨਾਲ ਧੋਂਦੇ ਰਹੀਏ। ਇੱਕ ਦਿਨ ਕਰ ਲਿਆ ਸਾਫ਼ ਤੁਸੀਂ, ਹਫ਼ਤੇ ਬਾਅਦ ਤੁਸੀਂ ਸ਼ੈਂਪੂ ਦੇ ਨਾਲ ਸਾਫ਼ ਕਰ ਸਕਦੇ ਆ। ਉੱਦਾਂ ਤੁਸੀਂ ਸੁੱਚਾ ਜਲ ਆਪਣੇ ਕੇਸਾਂ 'ਚ ਪਾਉਣਾ ਆ, ਬਸ ਉਹਨਾਂ ਨੂੰ ਸੁੱਚੇ ਕਰਨ ਦੇ ਵਾਸਤੇ। ਸੰਪੂਰਨ ਇਸ਼ਨਾਨ ਕੇਸਾਂ ਦੇ ਸਮੇਤ ਹੀ ਮੰਨਿਆ ਜਾਂਦਾ ਜੇ, ਬਾਕੀ ਇਸ਼ਨਾਨ ਅਧੂਰਾ ਹੈ। ਸੋ ਕੇਸੀ ਇਸ਼ਨਾਨ ਕਰਕੇ ਜਾਪ ਕਰਨਾ ਹੈ। ਜੋਤ ਵੀ ਜਗਾਉਣੀ ਹੈ, ਉਹ ਬਿਨਾਂ ਇਸ਼ਨਾਨ ਕੀਤਿਆਂ ਨਹੀਂ ਜਗਾਉਣੀ। ਜੋੜਾ ਲੈ ਕੇ ਉਸ ਕਮਰੇ 'ਚ ਨਹੀਂ ਜਾਣਾ ਜਿੱਥੇ ਜਾਪ ਕਰਦੇ ਹੋ ਤੁਸੀਂ। ਤੁਸੀਂ ਇੱਕ ਚੀਜ਼ ਫੀਲ ਕਰੋਗੇ, ਤੁਸੀਂ ਹਫ਼ਤਾ ਕੁ ਉਸ ਕਮਰੇ ਦੇ ਵਿੱਚ ਜਾਪ ਕਰ ਲਿਆ ਨਾ ਇੰਨੀ ਮਰਿਆਦਾ ਦੇ ਨਾਲ, ਇੰਨੀ ਸੁਚਮਤਾ ਦੇ ਨਾਲ, ਤੇ ਸਾਧ ਸੰਗਤ ਜੀ ਇੱਕ ਚੀਜ਼ ਦੇਖਿਓ, ਕਮਰੇ ਦੀ ਵਾਈਬ੍ਰੇਸ਼ਨਸ ਹੀ ਚੇਂਜ ਹੋ ਜਾਂਦੀਆਂ ਨੇ। ਉਹ ਕਮਰੇ ਦੀ ਕਮਰੇ ਦੇ ਵਿੱਚ ਅਲੱਗ ਜਿਹੀ ਐਨਰਜੀ ਕੰਮ ਕਰਨ ਲੱਗ ਜਾਂਦੀ ਹੈ। ਸੋ ਇਸ ਭਾਵਨਾ ਦੇ ਨਾਲ, ਇਸ ਮਰਿਆਦਾ ਦੇ ਨਾਲ ਜਾਪ ਸ਼ੁਰੂ ਕਰਿਓ, ਦੇਖਿਓ ਗੁਰੂ ਸਾਹਿਬ ਦੀ ਕਿਰਪਾ ਕਿਵੇਂ ਮਹਿਸੂਸ ਹੁੰਦੀ। ਤੁਸੀਂ ਅਲੱਗ ਜਿਹੀ ਐਨਰਜੀ ਮਹਿਸੂਸ ਕਰੋਗੇ, ਤੁਰੋਗੇ ਘਰ ਦੇ ਵਿੱਚ, ਤੁਹਾਨੂੰ ਐਵੇਂ ਲੱਗੇਗਾ ਤੁਹਾਡੇ ਨਾਲ ਕੋਈ ਤੁਰ ਰਿਹਾ ਹੈ। ਉਹ ਕੌਣ ਤੁਰ ਰਿਹਾ ਹੋਵੇਗਾ? ਉਹ ਪੋਜ਼ਿਟਿਵ ਐਨਰਜੀ, ਚੰਗੀਆਂ ਰੂਹਾਂ, ਸ਼ਹੀਦ ਸਿੰਘ ਤੁਸੀਂ ਕਹ ਲਓ, ਤੁਹਾਡੇ ਨਾਲ ਤੁਰ ਰਹੇ ਹੋਣਗੇ। ਫਿਰ ਤੁਹਾਨੂੰ ਘਬਰਾਉਣ ਦੀ, ਤੁਹਾਨੂੰ ਡਰਨ ਦੀ ਲੋੜ ਨਹੀਂ ਰਹੇਗੀ। ਇਹ ਚੀਜ਼ ਪਰ ਮੈਂ ਕਹੀ ਜਾਵਾਂ, ਸੁਣ ਲਿਆ, ਸਮਾਂ ਲੰਘ ਗਿਆ, ਇੰਪਲੀਮੈਂਟ ਨਾ ਕਰਿਆ, ਕੋਸ਼ਿਸ਼ ਨਾ ਕਰੀ ਕਿ ਮੈਂ ਵੀ ਪ੍ਰੈਕਟੀਕਲ ਕਰਕੇ ਦੇਖਾਂ ਵੀ ਇਦਾਂ ਹੁੰਦਾ ਹੈ। ਇਹ ਦਾਸ ਆਪਣੇ ਕੋਲੋਂ ਨਹੀਂ ਕਹਿ ਰਿਹਾ, ਇਹ ਬੜੇ ਸਿੰਘ ਸਿੰਘਣੀਆਂ ਐਸੀਆਂ ਨੇ ਜੋ ਜਾਪ ਕਰਦੀਆਂ ਨੇ ਤੇ ਜਿਹੜੇ ਆਪਣੀ ਹੱਡਬੀਤੀ ਦੱਸਦੀਆਂ ਨੇ ਕਿ ਜਦੋਂ ਅਸੀਂ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ, ਮੰਨ ਲਓ ਗਿਆਰਾਂ ਪਾਠ ਕੀਤੇ ਆ, ਉਹ ਕਹਿਣਗੇ ਸਾਨੂੰ ਐਸੇ ਝਲਕਾਰੇ ਪੈਂਦੇ ਨੇ ਕਿ ਸਾਡੇ ਲਾਗੇ ਕੋਈ ਬੈਠਾ ਹੈ। ਜਦੋਂ ਦੇਖਦੇ ਆ ਘੁੰਮ ਕੇ ਕੋਈ ਨਜ਼ਰ ਨਹੀਂ ਆਉਂਦਾ, ਪਰ ਪ੍ਰਤੀਤ ਐਸਾ ਹੁੰਦਾ ਹੈ, ਐਸਾ ਅਹਿਸਾਸ ਹੁੰਦਾ ਹੈ ਕਿ ਕੋਈ ਸਾਡੇ ਲਾਗੇ ਹੈ। ਹੁਣ ਸਾਧ ਸੰਗਤ ਜੀ, ਅਸੀਂ ਨਾ ਜਪਜੀ ਸਾਹਿਬ ਦਾ ਪਾਠ ਵੀ ਕਰ ਲੈਂਦੇ ਹਾਂ, ਚੌਪਈ ਸਾਹਿਬ ਦਾ ਪਾਠ ਵੀ ਕਰ ਲੈਂਦੇ ਹਾਂ, ਜਿਹੜੇ ਪਾਠ ਸਾਨੂੰ ਸੌਖੇ ਲੱਗਦੇ ਨੇ। ਜਾਪ ਸਾਹਿਬ ਦਾ ਪਾਠ ਕਰਨ ਲੱਗਿਆ ਅਸੀਂ ਕਹਿੰਦੇ ਕਿ ਸਾਨੂੰ ਔਖਾ ਲੱਗਦਾ, ਹੁੰਦਾ ਨਹੀਂ। ਇਸੇ ਤਰੀਕੇ ਚੰਡੀ ਦਸਮ ਬਾਣੀ ਜਿਹੜੀ ਹੈ, ਖਾਸ ਕਰਕੇ ਉਹਨੂੰ ਪੜ੍ਹਨ ਲੱਗਿਆ ਸਾਨੂੰ ਮੁਸ਼ਕਲ ਹੁੰਦੀ ਹੈ, ਪਰ ਸਾਧ ਸੰਗਤ ਜੀ ਜੋ ਜਾਪ ਸਾਹਿਬ ਦੇ ਜਾਪ ਸੰਗਤ ਕਰਦੀ ਹੈ, ਬੜੀ ਬਰਕਤ ਦੇ ਇਸ ਪਾਠ ਦੇ ਵਿੱਚ। ਕੋਈ ਗਿਆਰਾਂ ਪਾਠ ਜਾਪ ਸਾਹਿਬ ਦੇ ਕਰ ਲਏ, ਇੱਕੀ ਪਾਠ ਕਰ ਲਏ, ਇਕੱਤੀ ਪਾਠ ਕਰ ਲਏ, ਦੇਖਿਓ ਇਹ ਕਰਕੇ ਸ਼ੁਰੂ ਦੇਖਿਓ, ਬੜੇ ਘੱਟ ਸੰਗਤ ਹੈ। ਜਪਜੀ ਸਾਹਿਬ ਦੇ ਜਾਪ ਬਹੁਤ ਸੰਗਤ ਕਰਦੀ ਹੈ, ਬੜੀ ਇਹਦੇ ਵਿੱਚ ਵੀ ਬੜੀ ਬਰਕਤ ਹੈ, ਬੜੀਆਂ ਬਖਸ਼ਿਸ਼ਾਂ ਨੇ ਗੁਰੂ ਦੀਆਂ। ਗੁਰੂ ਨਾਨਕ ਪਾਤਸ਼ਾਹ ਦਾ ਸਰੂਪ ਹੈ ਜਪਜੀ ਸਾਹਿਬ।
ਮੂਲ ਮੰਤਰ ਦੇ ਜਾਪ ਦੇ ਵਿੱਚ ਵੀ ਬੜੀ ਬਰਕਤ ਹੈ। ਪਰ ਸਾਧ ਸੰਗਤ ਜੀ, ਜਾਪ ਕਰਨੇ ਚਾਹੀਦੇ ਨੇ, ਕਰਕੇ ਦੇਖੋ। ਜਾਪ ਸਾਹਿਬ ਦੇ ਜਾਪ ਗਿਆਰਾਂ ਪਾਠ ਡੇਲੀ ਕਰਕੇ ਦੇਖੋ, ਦੇਖਿਓ ਕਿਵੇਂ ਗੁਰੂ ਸਾਹਿਬ ਦੀਆਂ ਸ਼ਹੀਦਾਂ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ। ਤਨ ਦੇ ਰੋਗ, ਮਨ ਦੇ ਰੋਗ, ਜ਼ਿੰਦਗੀ ਚ ਆਉਣ ਵਾਲੇ ਕਸ਼ਟ ਜਾਂ ਆ ਚੁੱਕੇ ਕਸ਼ਟ ਕਿਵੇਂ ਮਿੰਟਾਂ ਸਕਿੰਟਾਂ ਦੇ ਵਿੱਚ ਰਫੂ ਚੱਕਰ ਹੁੰਦੇ, ਕਿਵੇਂ ਉੱਡਦੇ, ਕਿਵੇਂ ਮਨ ਦਾ ਆਨੰਦ, ਮਨ ਦਾ ਸੁੱਖ ਪ੍ਰਾਪਤ ਹੁੰਦਾ। ਉਹ ਆਨੰਦ ਜਿਹੜਾ ਕਿਸੇ ਦਾ ਮੁਹਤਾਜ ਨਹੀਂ ਕਿ ਫਲਾਣਾ ਬੰਦਾ ਮੇਰੇ ਕੋਲ ਹੈ ਤੇ ਮੈਂ ਸੁਖੀ ਹਾਂ, ਉਹ ਮੇਰੇ ਕੋਲ ਦੂਰ ਗਿਆ ਤੇ ਮੈਂ ਦੁਖੀ ਹੋ ਜਾ। ਇਹ ਆਨੰਦ ਨਹੀਂ ਹੁੰਦਾ। ਇਹ ਥੋੜੇ ਸਮੇਂ ਲਈ ਆਇਆ, ਇੱਕ ਭੁਲੇਖਾ ਹੋ ਸਕਦਾ ਏ, ਇਹ ਭੇਖ ਹੋ ਸਕਦਾ ਏ। ਸਦਾ ਰਹਿਣ ਵਾਲਾ ਆਨੰਦ ਉਹ ਹੈ, ਕੋਈ ਆਵੇ ਕੋਈ ਜਾਏ, ਮੇਰੇ ਸ਼ਾਂਤੀ ਦੇ ਵਿੱਚ ਮੇਰੇ ਮਨ ਦੇ ਉੱਤੇ ਫਰਕ ਨਹੀਂ ਪਿਆ। ਕੋਈ ਦਾਤ ਮਹਾਰਾਜ ਦੀ ਦਿੱਤੀ ਮੇਰੇ ਕੋਲ ਸੀ ਤੇ ਮੈਂ ਖੁਸ਼ ਹਾਂ, ਉਹ ਮੇਰੇ ਕੋਲੋਂ ਚਲੀ ਗਈ, ਮੈਂ ਦੁਖੀ ਹੋ ਗਿਆ। ਇਹ ਸੁੱਖ ਨਹੀਂ ਜੇ ਹੁੰਦਾ। ਸੁੱਖ ਉਹ ਹੈ ਮਹਾਰਾਜ ਦੀ ਦਿੱਤੀ ਦਾਤ ਮੇਰੇ ਕੋਲ ਹੈ ਤਾਂ ਵੀ ਆਨੰਦ, ਉਹ ਦਾਤ ਮੇਰੇ ਕੋਲ ਦੂਰ ਚਲੀ ਗਈ ਤਾਂ ਵੀ ਆਨੰਦ। ਇਹ ਚੀਜ਼ ਜਦੋਂ ਅਸੀਂ ਵਾਹਿਗੁਰੂ ਦੇ ਨਾਲ ਆਪਣੀ ਤਾਰ, ਆਪਣੀ ਲਿਵ ਜੋੜਾਂਗੇ, ਫਿਰ ਇਹ ਖੇਡ ਬਣਨੀ ਹੈ। ਫਿਰ ਕੋਈ ਸਾਨੂੰ ਪਰੇਸ਼ਾਨ ਕਰੀ ਜਾਏ, ਚਾਹੇ ਸਾਰੀ ਦੁਨੀਆ ਮੇਰੇ ਖਿਲਾਫ, ਮੇਰੇ ਰਿਸ਼ਤੇਦਾਰ ਮੇਰੇ ਖਿਲਾਫ, ਮੇਰਾ ਖੁਦ ਦਾ ਪਰਿਵਾਰ ਮੇਰੇ ਖਿਲਾਫ, ਰੱਤਾ ਭਰ ਵੀ ਫਰਕ ਨਹੀਂ ਜੇ ਪੈਂਦਾ। ਐਸਾ ਆਨੰਦ ਹੁੰਦਾ ਏ, ਕੋਈ ਤੁਹਾਡੇ ਆਨੰਦ ਨੂੰ ਫਿਰ ਛੇੜ ਨਹੀਂ ਸਕਦਾ, ਕੋਈ ਤੁਹਾਡੇ ਸੁੱਖ ਨੂੰ ਤੁਹਾਡੇ ਤੋਂ ਖੋਹ ਨਹੀਂ ਸਕਦਾ। ਅਸੀਂ ਜਿੰਨਾ ਸਮਾਂ ਦੁਨਿਆਵੀ ਵਸਤੂਆਂ ਦੇ ਨਾਲ ਮੋਹ ਪਾਵਾਂਗੇ, ਅੱਜ ਅਸੀਂ ਖੁਸ਼ ਹੋਵਾਂਗੇ, ਕੱਲ ਅਸੀਂ ਦੁਖੀ ਹੋਵਾਂਗੇ, ਕੱਲ ਦੁਖੀ ਦੁਖੀ ਦੁਖੀ। ਜਦੋਂ ਅਸੀਂ ਰਿਸ਼ਤਾ ਉਸ ਮਾਲਕ ਨਾਲ ਕਾਇਮ ਕਰ ਲਿਆ, ਬਾਣੀ ਪੜ੍ਹਦੇ ਰਹੇ, ਸੇਵਾ ਕਰਦੇ ਰਹੇ ਸਾਧ ਸੰਗਤ ਜੀ, ਫਿਰ ਇਹ ਜਿਹੜਾ ਸੁੱਖ ਹੈ ਥੋੜੇ ਸਮੇਂ ਲਈ ਸੁੱਖ ਹੈ, ਪਰ ਜਿਹੜਾ ਵਾਹਿਗੁਰੂ ਦੇ ਨਾਲ ਰਿਸ਼ਤਾ ਕਾਇਮ ਕਰਕੇ ਆਨੰਦ ਪ੍ਰਾਪਤ ਹੁੰਦਾ ਹੈ, ਉਹ ਸਦੀਵੀ ਸੁੱਖ ਹੈ, ਉਹ ਸੁੱਖ ਪਰਮ ਆਨੰਦ ਹੈ। ਸੋ ਬਾਣੀ ਪੜ੍ਹਨੀ ਪਵੇਗੀ ਉਹਦੇ ਲਈ। ਸੋ ਇਸ ਮਰਿਆਦਾ ਦੇ ਨਾਲ ਜਾਪ ਕਰਨਾ। ਸਾਧ ਸੰਗਤ ਜੀ, ਇੱਕ ਗੱਲ ਹੋਰ ਜੋ ਜ਼ਰੂਰੀ ਹੈ, ਕਿਸ ਤਰੀਕੇ ਦੇ ਨਾਲ ਜਾਪ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਜੋ ਪੰਜ ਬਾਣੀਆਂ ਦਾ ਹੁਕਮ ਹੈ ਉਹ ਨਹੀਂ ਛੱਡਣੀਆਂ, ਉਹ ਜ਼ਰੂਰ ਕਰਨੀਆਂ ਨੇ। ਸੋ ਪੰਜ ਬਾਣੀਆਂ ਦਾ ਨਿਤਨੇਮ ਕਰਨਾ, ਅਰਦਾਸ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਪੰਜ ਬਾਣੀ ਦਾ ਨਿਤਨੇਮ ਕੀਤਾ। ਉਸ ਤੋਂ ਬਾਅਦ ਇੱਕ ਪਾਠ ਚੰਡੀ ਦੀ ਵਾਰ ਦਾ, ਉਸ ਤੋਂ ਬਾਅਦ ਬੱਤੀ ਵਾਰ ਬ੍ਰਹਮ ਕਵਚ ਦਾ ਜਾਪ, ਤੇ ਉਸ ਤੋਂ ਬਾਅਦ ਗਿਆਰਾਂ ਮਾਲਾ ਫਿਰ ਮੂਲ ਮੰਤਰ ਦੀਆਂ ਕਰਨੀਆਂ, ਗਿਆਰਾਂ ਹੀ ਮਾਲਾ ਗੁਰਮੰਤਰ ਦੀਆਂ ਕਰਨੀਆਂ ਨੇ। ਇਹ ਜਾਪ ਤੁਸੀਂ ਅੰਮ੍ਰਿਤ ਵੇਲੇ ਕਰਨਾ, ਜਲ ਕੋਲ ਰੱਖ ਕੇ ਸੇਮ ਮਰਿਆਦਾ ਫੋਲੋ ਕਰਨੀ। ਕਿਸੇ ਵੀ ਜਾਪ ਦੀ ਮਰਿਆਦਾ ਸਾਰਿਆਂ ਦੀ ਲਗਭਗ ਸੇਮ ਹੁੰਦੀ ਹੈ। ਸੋ ਇਹ ਮਰਿਆਦਾ ਦੇ ਨਾਲ ਕਰਕੇ ਦੇਖਿਓ, ਸਾਰੇ ਕਾਰਜ ਰਾਸ ਹੋਣਗੇ। ਸੋ ਇਸ ਪਾਠ ਨੂੰ ਜਦੋਂ ਤੁਸੀਂ ਇਸ ਮਰਿਆਦਾ ਦੇ ਨਾਲ ਕਿਸੇ ਵੀ ਜਾਪ ਨੂੰ ਕਰੋਗੇ, ਸੋ ਉਹਦਾ ਤੁਹਾਨੂੰ ਫਲ ਬਾਰਾਂ ਗੁਣਾ ਮਿਲੇਗਾ, ਬਾਰਾਂ ਗੁਣਾ।
ਸੇਮ ਇਸੇ ਤਰੀਕੇ ਜੇ ਕੋਈ ਇਸ ਮਹੀਨੇ ਦੇ ਦੌਰਾਨ, ਮਾਘ ਦੇ ਮਹੀਨੇ ਦੇ ਦੌਰਾਨ ਕੋਈ ਸੇਵਾ ਕਰਦਾ ਹੈ ਤੇ ਉਹਨੂੰ ਸੇਵਾ ਦਾ ਵੀ ਬੜਾ ਵੱਡਾ ਫਲ ਮਿਲਦਾ ਹੈ। ਦਸ ਗੁਣਾ ਜੇ ਕੋਈ ਦਸਵੰਧ ਕੱਢਦਾ ਹੈ ਨਾ ਸਾਧ ਸੰਗਤ ਜੀ, ਆਪਣਾ ਦਸਵਾਂ ਹਿੱਸਾ, ਉਹਨੂੰ ਵੀ ਬਾਰਾਂ ਗੁਣਾ ਉਹਦਾ ਫਲ ਮਿਲਦਾ ਹੈ, ਬਾਰਾਂ ਗੁਣਾ। ਦੇਖਿਓ ਇਸ ਮਹੀਨੇ ਦੇ ਵਿੱਚ ਕਿਸੇ ਲੋੜਵੰਦ ਦੀ ਮਦਦ ਕਰਕੇ, ਕਿਸੇ ਗਰੀਬ ਗੁਰਬੇ ਦੀ ਮਦਦ ਕਰਕੇ, ਕਿਸੇ ਗੁਰੂ ਘਰ ਦੇ ਵਿੱਚ ਸੇਵਾ ਕਰਕੇ ਬਾਰਾਂ ਗੁਣਾ ਫਲ ਮਿਲਦਾ ਹੈ। ਮੈਂ ਨਹੀਂ ਕਹਿ ਰਿਹਾ, ਇਹ ਮਹਾਂਪੁਰਖਾਂ ਦੇ ਬਚਨ ਨੇ। ਬਾਬਾ ਨੰਦ ਸਿੰਘ ਜੀ ਕਹਿੰਦੇ ਨੇ, ਜਿਹੜਾ ਕਿ ਸਾਰੇ ਸਾਲ ਅੰਮ੍ਰਿਤ ਵੇਲੇ ਨਹੀਂ ਜਾਗ ਸਕਿਆ, ਬਾਣੀ ਨਹੀਂ ਪੜ੍ਹ ਸਕਿਆ, ਉਹ ਮਾਘ ਦੇ ਮਹੀਨੇ 'ਚ ਬਾਣੀ ਪੜ੍ਹਨੀ ਆਰੰਭ ਕਰ ਦੇ, ਉਹਨੂੰ ਸਾਰੇ ਮਹੀਨੇ ਦਾ ਫਲ ਮਿਲ, ਸਾਰੇ ਸਾਲ ਦਾ ਫਲ ਮਿਲ ਜਾਏਗਾ, ਬਾਰਾਂ ਦੇ ਬਾਰਾਂ ਮਹੀਨੇ ਦਾ। ਸੋ ਬਾਰਾਂ ਗੁਣਾ ਜਿਹੜਾ ਹੈ ਉਹ ਫਲ ਮਹਾਰਾਜ ਨੇ ਦੱਸਿਆ ਹੈ। ਸੋ ਦਾਨ ਕਰਿਆ ਕਰੋ, ਇਸ ਮਹੀਨੇ ਦੇ ਵਿੱਚ ਦਾਨ ਦਾ ਬੜਾ ਮਹਾਤਮ ਹੈ। ਕਰਕੇ ਦੇਖੋ, ਮੇਰੇ ਕਹਿਣ ਨਾਲ, ਮੇਰੇ ਸੁਣਾਉਣ ਨਾਲ ਕੁਛ ਤੁਹਾਡਾ ਭਲਾ ਨਹੀਂ ਹੋਣਾ। ਭਲਾ ਫਿਰ ਹੀ ਹੋਣਾ ਹੈ ਜਦੋਂ ਅਸੀਂ ਉਸ ਚੀਜ਼ ਨੂੰ ਇੰਪਲੀਮੈਂਟ ਕਰਾਂਗੇ। ਇੱਕ ਬੱਚਾ ਹੈ, ਕਿਤਾਬ ਚੋਂ ਪੜ੍ਹਿਆ ਤੇ ਪੜ੍ਹ ਕੇ ਅੱਗੇ ਲੰਘ ਗਿਆ, ਕੁਛ ਚੀਜ਼ ਇੰਪਲੀਮੈਂਟ ਨਾ ਕਰ ਸਕਿਆ, ਸਾਧ ਸੰਗਤ ਜੀ ਉਹਦੇ ਪੜ੍ਹੇ ਦਾ ਕੀ ਲਾਭ? ਮਾਘ ਦੇ ਮਹੀਨੇ ਦੇ ਵਿੱਚ ਜਿੰਨੇ ਵੀ ਮਹਾਂਪੁਰਖਾਂ ਦੇ ਸਥਾਨ ਨੇ, ਉੱਥੇ ਸਾਰਾ ਸਾਰਾ ਮਹੀਨਾ ਜਾਪ ਚੱਲਦੇ ਨੇ। ਇਸੇ ਤਰੀਕੇ ਸ਼੍ਰੀ ਮਾਨ ਸੰਤ ਬਾਬਾ ਲਖਵਿੰਦਰ ਸਿੰਘ, ਜਿਨ੍ਹਾਂ ਨੇ ਗੁਰਦੁਆਰਾ ਰਾਮਸਰ ਸਾਹਿਬ ਇਹ ਜਿਹੜਾ ਨਾਮ ਬਾਣੀ ਸਿਮਰਨ ਦਾ ਪਹਿਰਾ ਸੀ, ਇਹ ਬੜੇ ਲੰਮੇ ਸਮੇਂ ਤੋਂ ਚਲਾਇਆ ਸੀ। ਸੋ ਉਸੇ ਚੀਜ਼ ਨੂੰ ਤੋਰਦਿਆਂ ਹੋਇਆਂ ਮਾਘ ਦੇ ਮਹੀਨੇ ਦੇ ਵਿੱਚ ਇੱਥੇ ਜਾਪ ਲਗਾਤਾਰ ਚੱਲਦੇ ਨੇ, ਅਖੰਡ ਪਾਠ ਸਾਹਿਬਾਂ ਦੇ ਜਾਪ ਹੁੰਦੇ ਨੇ, ਸਹਿਜ ਪਾਠ ਚੱਲਦੇ ਨੇ। ਸੋ ਅੰਮ੍ਰਿਤ ਵੇਲੇ ਦੋ ਵਜੇ ਦੇ ਕਰੀਬ ਇੱਥੇ ਜਾਪ ਸ਼ੁਰੂ ਹੁੰਦੇ ਨੇ, ਸੰਗਤਾਂ ਹਾਜ਼ਰੀ ਭਰਦੀਆਂ ਨੇ, ਪੰਜ ਬਾਣੀਆਂ ਦਾ ਨਿਤਨੇਮ ਹੁੰਦਾ ਏ। ਉਸ ਤੋਂ ਉਪਰੰਤ ਸਾਧ ਸੰਗਤ ਜੀ ਸੁਖਮਨੀ ਸਾਹਿਬ, ਚੰਡੀ ਦੀ ਵਾਰ, ਬ੍ਰਹਮ ਕਵਚ ਦੇ ਜਾਪ, ਨਾਲ ਹੀ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਹੁੰਦਾ ਏ, ਗੁਰਮੰਤਰ ਦੇ ਜਾਪ, ਮੂਲ ਮੰਤਰ ਦੇ ਜਾਪ ਹੁੰਦੇ ਨੇ। ਸੋ ਸਾਧ ਸੰਗਤ ਜੀ ਇੰਨਾ ਆਨੰਦ ਬਣਦਾ ਏ, ਇੰਨੀ ਠੰਡ ਹੋਣ ਦੇ ਬਾਵਜੂਦ ਵੀ ਸਾਧ ਸੰਗਤ ਜੀ ਸਰੀਰ ਦੇ ਵਿੱਚੋਂ ਗਰਮੀ ਉਤਪੰਨ ਹੁੰਦੀ ਹੈ, ਕਿਉਂਕਿ ਉਹ ਐਨਰਜੀ ਜਿਹੜੀ ਹੈ, ਜਿਹੜੀ ਬਾਣੀ ਦੀ ਐਨਰਜੀ ਹੈ, ਉਹ ਸਰੀਰ ਨੂੰ ਠੰਡ ਨਹੀਂ ਲੱਗਣ ਦਿੰਦੀ। ਉਹੀ ਐਨਰਜੀ ਸੀ ਜਿਹੜੀ ਠੰਡੇ ਬੁਰਜ ਵਿੱਚ ਬੈਠਦਿਆਂ, ਜਿੱਥੇ ਪੋਹ ਦੇ ਮਹੀਨੇ ਦੇ ਵਿੱਚ ਠੰਡੀ ਠੰਡੀ ਠਾਰ ਹਵਾ, ਬਸਤਰ ਗਿੱਲੇ ਵੀ ਉਹ ਸਾਹਿਬਜ਼ਾਦਿਆਂ ਨੂੰ ਡੁਲਾ ਨਹੀਂ ਸੀ ਪਾਈ, ਮਾਤਾ ਗੁਜਰ ਕੌਰ ਜੀਆਂ ਨੂੰ ਡੁਲਾ ਨਹੀਂ ਸੀ ਪਾਈ। ਉਹ ਸ਼ਕਤੀ ਕਾਹਦੀ ਸੀ? ਉਹ ਬਾਣੀ ਦੀ ਸ਼ਕਤੀ ਸੀ। ਜਦੋਂ ਵੀ ਜਾਪ ਕਰੋ, ਇੰਨੀ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਕਰੋ, ਤੁਹਾਡੀ ਸਰੀਰ ਦੇ ਵਿੱਚੋਂ, ਤੁਹਾਡੀ ਬਾਡੀ ਦੇ ਵਿੱਚੋਂ ਹੀਟ ਜਿਹੜੀ ਆ ਉਹ ਪੈਦਾ ਹੁੰਦੀ ਹੈ। ਸੋ ਬੜਾ ਆਨੰਦ ਬਣਦਾ ਏ। ਸੋ ਸੰਗਤ ਜੀ ਜਾਪ ਵੀ ਚੱਲਦੇ ਨੇ। ਹੁਣ ਸੰਗਤ ਬੜੀ ਸ਼ਰਧਾ ਦੇ ਨਾਲ ਇਸ ਮਹੀਨੇ ਦੇ ਵਿੱਚ ਅਖੰਡ ਪਾਠ ਸਾਹਿਬ ਵੀ ਕਰਾਉਂਦੀ ਹੈ ਸਥਾਨਾਂ ਦੇ ਉੱਪਰ।
ਹੁਣ ਇੱਕ ਕੋਈ ਅਖੰਡ ਪਾਠ ਸਾਹਿਬ ਕਰਾਵੇ, ਉਹਨੂੰ ਦਸ ਅਖੰਡ ਪਾਠ ਸਾਹਿਬਾਂ ਦਾ ਫਲ ਪ੍ਰਾਪਤ ਹੁੰਦਾ ਹੈ। ਕੋਈ ਇੱਕ ਚੰਡੀ ਦੀ ਵਾਰ ਦਾ ਅਖੰਡ ਜਾਪ ਕਰਾਵੇ ਨਾ ਇਸ ਮਹੀਨੇ ਦੇ ਵਿੱਚ, ਉਹਨੂੰ ਸਾਧ ਸੰਗਤ ਜੀ ਬਾਰਾਂ ਅਖੰਡ ਪਾਠਾਂ ਦਾ, ਚੰਡੀ ਦੇ ਵਾਰ ਦੇ ਅਖੰਡ ਜਾਪਾਂ ਦਾ ਫਲ ਪ੍ਰਾਪਤ ਹੁੰਦਾ ਹੈ। ਸੋ ਸੰਗਤ ਬੜੀ ਭਾਵਨਾ ਦੇ ਨਾਲ ਜਾਪ ਕਰਾਉਂਦੀ ਹੈ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ ਸੰਗਤ ਸੁਖਮਨੀ ਸਾਹਿਬ ਦੇ ਜਾਪ ਕਰਾਉਂਦੀ ਹੈ। ਜਿਹੜੇ ਆਪ ਨਹੀਂ ਕਰ ਸਕਦੇ ਕਿਸੇ ਵੀ ਕਾਰਨ ਵਸ਼, ਜਾਂ ਪੜ੍ਹੇ ਨਹੀਂ ਜਾਂ ਕਿਸੇ ਹੋਰ ਕਾਰਨ ਕਰਕੇ ਉਹ ਆਪ ਨਹੀਂ ਕਰ ਸਕਦੇ, ਫਿਰ ਉਹ ਸਿੰਘਾਂ ਕੋਲੋਂ ਜਾਪ ਕਰਾਉਂਦੇ ਆ, ਅਸਥਾਨਾਂ ਤੇ ਅਖੰਡ ਪਾਠ ਸਾਹਿਬ ਕਰਾਉਂਦੇ ਨੇ ਵੀ ਸਾਡੇ ਵੱਲੋਂ ਇਹ ਹਾਜ਼ਰੀ ਭਰ ਦਿਓ। ਕੋਈ ਕਹਿੰਦਾ ਹੈ ਕਿ ਮੈਂ ਜਾਪ ਸਾਹਿਬ ਦਾ ਪਾਠ ਖੁਦ ਨਹੀਂ ਕਰ ਸਕਦਾ, ਮੇਰੇ ਵੱਲੋਂ ਪੂਰਾ ਮਹੀਨਾ ਤੁਸੀਂ ਇੱਕ ਲੜੀ ਚਲਾਓ ਜਿਹਦੇ ਵਿੱਚ ਜਾਪ ਸਾਹਿਬ ਦੇ ਜਾਪ ਹੋਣ, ਗਿਆਰਾਂ ਪਾਠ ਡੇਲੀ ਤੇ ਉਹਦਾ ਜਾਪ ਹੋਵੇ। ਕੋਈ ਸਹਿਜ ਪਾਠ ਕਰਾਉਂਦਾ ਹੈ, ਆਪ ਨਹੀਂ ਕਰ ਸਕਦਾ, ਕਿਉਂਕਿ ਸਾਧ ਸੰਗਤ ਜੀ ਜਦੋਂ ਅਸੀਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਰਹਿੰਦੇ ਹਾਂ, ਉੱਥੇ ਗੁਰੂ ਮਹਾਰਾਜ ਦਾ ਇੰਨਾ ਅਦਬ ਸਤਿਕਾਰ, ਕਿਉਂਕਿ ਬੇਸਮੈਂਟਾਂ 'ਚ ਰਹਿਣਾ, ਇੱਕ ਇੱਕ ਕਮਰੇ 'ਚ ਸਾਰਾ ਪਰਿਵਾਰ ਰਹਿਣਾ, ਉੱਥੇ ਸਤਿਕਾਰ ਨਹੀਂ ਹੋ ਪਾਉਂਦਾ। ਸੋ ਜਿੰਨਾ ਕੋ ਤੇ ਹੈ ਉਹ ਤੇ ਘਰ ਕਰ ਸਕਦੇ ਨੇ, ਜਿਹੜੇ ਨਹੀਂ ਕਰ ਸਕਦੇ ਉਹ ਫਿਰ ਇੱਦਾਂ ਸੇਵਾ ਲਾ ਦਿੰਦੇ ਨੇ ਸਿੰਘਾਂ ਨੂੰ ਵੀ ਤੁਸੀਂ ਸਾਡੇ ਵੱਲੋਂ ਕਰੋ। ਤੇ ਜਦੋਂ ਸਾਧ ਸੰਗਤ ਜੀ ਨਾਮ ਲੈ ਕੇ ਕਿਸੇ ਦੀ ਅਰਦਾਸ ਹੋ ਜਾਣੀ ਹੈ, ਚੱਲਣਾ ਤੇ ਨਾਮ ਹੈ ਵੀ ਕਿਹਦੇ ਨਾਮ ਦੀ ਅਰਦਾਸ ਹੋ ਰਹੀ ਹੈ, ਫਿਰ ਉਹ ਬਾਣੀ ਦਾ ਫਲ ਉਸ ਸਿੰਘ ਨੂੰ ਮਿਲ ਜਾਂਦਾ ਹੈ। ਸੋ ਸਾਧ ਸੰਗਤ ਜੀ ਮਾਘ ਮਹੀਨੇ ਦੇ ਵਿੱਚ ਵੱਧ ਤੋਂ ਵੱਧ ਬਾਣੀ ਪੜ੍ਹਨੀ, ਜੇ ਫਲ ਲੈਣਾ ਚਾਹੁੰਦੇ ਆ ਕਿ ਜਲਦੀ ਗੁਰੂ ਸਾਹਿਬ ਕਿਰਪਾ ਕਰਨ, ਮਿਹਰ ਕਰਨ ਸਾਡੇ ਤੇ, ਤੇ ਬਾਣੀ ਪੜ੍ਹਿਆ ਕਰੋ ਮਾਘ ਦੇ ਮਹੀਨੇ 'ਚ ਤੇ ਵੱਧ ਤੋਂ ਵੱਧ ਜਾਪ ਕਰਿਆ ਕਰੋ। ਸੋ ਇਸੇ ਤਰੀਕੇ ਜਿਹੜੇ ਜਿਵੇਂ ਪਹਿਲਾਂ ਦੱਸ ਚੁੱਕਾ ਹੈ ਸਾਧ ਸੰਗਤ ਜੀ, ਜਿਹੜੇ ਮਤਲਬ ਅਜਿਹੇ ਇਲਾਕਿਆਂ ਦੇ ਵਿੱਚ ਰਹਿੰਦੇ ਨੇ ਜਿੱਥੇ ਕਿਸੇ ਤਰੀਕੇ ਦੇ ਨਾਲ ਸਹਿਜ ਪਾਠ ਨਹੀਂ ਕੀਤਾ ਜਾ ਸਕਦਾ, ਫਿਰ ਇੱਦਾਂ ਵੀ ਹੁੰਦਾ ਹੈ ਕਿ ਬੜੇ ਸਿੰਘ ਇੱਦਾਂ ਦਾਸ ਨੂੰ ਮਿਲੇ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਸਹਿਜ ਪਾਠ ਕਰ ਰਹੇ ਹਾਂ। ਪੁੱਛੀਦਾ ਹੈ ਭਾਈ ਵੀ ਚਲੋ ਵਧੀਆ ਗੱਲ ਆ, ਉਹ ਕਹਿੰਦੇ ਵੀ ਅਸੀਂ ਆਪਣਾ ਨਹੀਂ, ਅਸੀਂ ਸਹਿਜ ਪਾਠ ਕਿਸੇ ਹੋਰ ਲਈ ਕਰ ਰਹੇ ਹਾਂ, ਜਿਹੜਾ ਬਾਹਰ ਰਹਿੰਦਾ ਉਹ ਆਪ ਨਹੀਂ ਕਰ ਸਕਦਾ। ਸੋ ਉਹਨਾਂ ਵਾਸਤੇ ਸਹਿਜ ਪਾਠ ਸਾਲ ਸਾਲ, ਦੋ ਦੋ ਸਾਲ, ਤਿੰਨ ਤਿੰਨ ਸਾਲ ਲਗਾਤਾਰ ਹੋ ਗਏ, ਕਹਿੰਦੇ ਕਿ ਸਾਨੂੰ ਉਹਨਾਂ ਲਈ ਬਾਣੀ ਪੜ੍ਹਦੇ ਹਾਂ। ਤੇ ਬੜੀ ਗੁਰੂ ਸਾਹਿਬ ਦੀ ਕਿਰਪਾ ਪ੍ਰਾਪਤ ਹੁੰਦੀ ਹੈ, ਮਿਹਰ ਹਾਸਲ ਹੁੰਦੀ ਹੈ ਜਿਹੜੇ ਬਾਣੀ ਪੜ੍ਹਦੇ ਨੇ ਜਾਂ ਕਿਸੇ ਕੋਲੋਂ ਬਾਣੀ ਪੜ੍ਹਵਾਉਂਦੇ ਨੇ। ਕਿਉਂਕਿ ਸਾਧ ਸੰਗਤ ਜੀ ਬਾਣੀ ਪੜ੍ਹਨੀ, ਬਾਣੀ ਪੜ੍ਹਾਉਣੀ, ਫਲ ਜ਼ਰੂਰ ਮਿਲਦਾ ਹੈ। ਸੋ ਵੱਧ ਤੋਂ ਵੱਧ ਬਾਣੀ ਇਸ ਮਹੀਨੇ ਦੇ ਵਿੱਚ ਪੜ੍ਹਨੀ, ਦੇਖੋ ਕਿਵੇਂ ਗੁਰੂ ਸਾਹਿਬ ਦੀ ਖੁਸ਼ੀ ਜਿਹੜੀ ਹੈ ਹਾਸਲ ਹੁੰਦੀ ਹੈ। ਜ਼ਰੂਰ ਵੱਧ ਤੋਂ ਵੱਧ ਬਾਣੀ ਪੜ੍ਹਿਆ ਕਰੋ। ਸੋ ਸਹਿਜ ਪਾਠ ਸੰਗਤਾਂ ਕਰਵਾ ਰਹੀਆਂ ਨੇ ਗੁਰਦੁਆਰਾ ਰਾਮਸਰ ਸਾਹਿਬ ਬੜੇ ਲੰਮੇ ਸਮੇਂ ਤੋਂ, ਅੱਜ ਨਹੀਂ, ਜਦੋਂ ਤੋਂ ਗੁਰੂ ਘਰ ਬਣਿਆ ਹੈ, ਵੀਹ ਪੱਚੀ ਤੀਹ ਸਾਲ ਹੋ ਗਏ ਨੇ ਗੁਰੂ ਘਰ ਬਣੇ ਨੂੰ, ਸ਼ਹੀਦਾਂ ਦਾ ਸਥਾਨ ਹੈ। ਸੋ ਬੜੇ ਸ਼ਹੀਦ ਹੋਏ ਨੇ ਇੱਥੇ, ਸਿੰਘ ਸ਼ਹੀਦ ਹੋਏ ਨੇ।
ਸੋ ਉਦੋਂ ਤੋਂ ਇੱਥੇ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਵੀ ਚੱਲਦੀਆਂ ਨੇ, ਸੰਗਤ ਜਾਪ ਕਰਵਾਉਂਦੀ ਹੈ, ਅਖੰਡ ਪਾਠ ਸਾਹਿਬ ਕਰਾਉਂਦੀ ਹੈ। ਜਿਹੜੀ ਭਾਵਨਾ ਨੂੰ ਮਨ 'ਚ ਲੈ ਕੇ ਪਾਠ ਕਰਵਾਏ ਨੇ, ਉਹ ਭਾਵਨਾਵਾਂ ਗੁਰੂ ਸਾਹਿਬ ਨੇ ਸੰਪੂਰਨ ਵੀ ਕਰੀਆਂ ਨੇ। ਤੇ ਜਿਹੜੀ ਸੰਗਤ ਹੁਣ ਵੀ ਜਾਪ ਕਰਾਉਂਦੀ ਹੈ, ਸੋ ਗੁਰੂ ਸਾਹਿਬ ਕਿਰਪਾ ਕਰਦੇ ਨੇ ਉਹਨਾਂ ਦੇ ਫਿਰ ਜਿਹੜੇ ਭਾਗ ਨੇ, ਕਰਮ ਨੇ, ਸਾਧ ਸੰਗਤ ਜੀ, ਜੋ ਉਹਨਾਂ ਦੀ ਇੱਛਾ ਹੈ ਫਿਰ ਮਹਾਰਾਜ ਭਾਗ ਲਾਉਂਦੇ ਨੇ। ਸੋ ਜਰੂਰ ਸਾਧ ਸੰਗਤ ਜੀ ਜਾਪ ਕਰਿਆ ਕਰੋ ਆਪ। ਦੇਖੋ, ਜਿਹੜੀ ਬਾਣੀ ਆਪ ਪੜ੍ਹ ਲੈਣੀ ਉਹਦੇ ਨਾਲ ਦੀ ਰੀਸ ਨਹੀਂ, ਪਰ ਇਹ ਉਹਨਾਂ ਵਾਸਤੇ ਜਿਹੜੇ ਨਹੀਂ ਕਰ ਸਕਦੇ ਕਿਸੇ ਵੀ ਕਾਰਨ, ਉਹ ਆਪ ਨਹੀਂ ਪੜ੍ਹੇ, ਉਹ ਫਿਰ ਕਿਸੇ ਕੋਲੋਂ ਬਾਣੀ ਪੜਵਾ ਸਕਦੇ ਨੇ, ਜਾਪ ਕਰਵਾ ਸਕਦੇ ਨੇ। ਗੁਰੂ ਸਾਹਿਬ ਜ਼ਰੂਰ ਕਿਰਪਾ ਕਰਦੇ ਨੇ, ਮਿਹਰ ਕਰਦੇ ਨੇ। ਤੇ ਸਾਧ ਸੰਗਤ ਜੀ ਵੱਧ ਤੋਂ ਵੱਧ ਬਾਣੀ ਪੜ੍ਹੋ। ਮਾਘ ਮੱਜਣ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਸੋ ਜ਼ਰੂਰ ਬਾਣੀ ਪੜ੍ਹਨੀ, ਸੇਵਾ ਕਰਨੀ ਤੇ ਗੁਰੂ ਸਾਹਿਬ ਜ਼ਰੂਰ ਕਿਰਪਾ ਕਰਦੇ ਨੇ, ਮਿਹਰ ਕਰਦੇ ਨੇ। ਸੋ ਅੱਜ ਇਸ ਵੀਡੀਓ ਦੇ ਵਿੱਚ ਅਸੀਂ ਜੋ ਸਮਝਣ ਦੀ ਕੋਸ਼ਿਸ਼ ਕੀਤੀ, ਕਿ ਜਾਣਨ ਦੀ ਕੋਸ਼ਿਸ਼ ਕੀਤੀ ਕਿ ਮਾਘ ਮਹਾਤਮ ਦਾ ਕੀ ਫਲ ਹੈ, ਮਾਘ ਮਹੀਨੇ ਦਾ ਕੀ ਫਲ ਹੈ, ਕੀ ਮਹਾਤਮ ਹੈ, ਕਿਵੇਂ ਇਸ ਮਹੀਨੇ ਦੇ ਵਿੱਚ ਬਾਣੀ ਪੜ੍ਹੀ ਜਾਵੇ ਤਾਂ ਜੋ ਵੱਧ ਤੋਂ ਵੱਧ ਸਾਨੂੰ ਫਲ ਮਿਲੇ, ਕਿਹੜੀ ਬਾਣੀ ਪੜ੍ਹੀ ਜਾਵੇ, ਕੀ ਮਰਿਆਦਾ ਅਪਣਾਉਣੀ ਚਾਹੀਦੀ ਹੈ ਤੇ ਦਾਨ ਕਰਕੇ ਅਸੀਂ ਕਿਵੇਂ ਗੁਰੂ ਸਾਹਿਬ ਦੀ ਖੁਸ਼ੀ ਲੈ ਸਕਦੇ ਹਾਂ। ਸਾਧ ਸੰਗਤ ਜੀ, ਕਮਾਈ 'ਚ ਬਰਕਤ ਨਹੀਂ ਨਾ ਪੈ ਰਹੀ, ਦਾਨ ਕਰਿਓ ਇਸ ਮਹੀਨੇ ਦੇ ਵਿੱਚ, ਕਿਸੇ ਲੋੜਵੰਦ ਦੀ ਬਾਂਹ ਫੜ ਲਿਓ, ਕਿਉਂਕਿ ਸਾਧ ਸੰਗਤ ਜੀ ਸਮਾਂ ਬਹੁਤ ਮਾੜਾ ਆ ਰਿਹਾ ਜੇ। ਤੁਸੀਂ ਦੇਖ ਲਓ ਕਿਤੇ ਅੱਗ ਨੇ ਜ਼ੋਰ ਮਚਾਇਆ ਹੋਇਆ ਏ, ਵੱਡੇ ਵੱਡੀਆਂ ਕੰਟਰੀਆਂ ਸ਼ਹਿਰ ਤਬਾਹ ਹੋ ਰਹੇ ਨੇ, ਕਿਤੇ ਪਾਣੀ ਨੇ ਕੋਹਰਾਮ ਮਚਾਇਆ ਹੋਇਆ ਏ, ਤੇ ਕਿਤੇ ਹਵਾ ਨੇ, ਕਿਤੇ ਮਿੱਟੀ ਨੇ ਸਾਧ ਸੰਗਤ ਜੀ ਇਹ ਕੋਹਰਾਮ ਮਚਾਏ ਹੋਏ ਨੇ। ਸੋ ਅੱਗੇ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ। ਅੱਜ ਸਾਡੇ ਘਰ ਨਹੀਂ ਆਈ ਤੇ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਬਚ ਜਾਵਾਂਗੇ। ਬਚਣਗੇ ਉਹੀ ਜਿਹੜੇ ਗੁਰੂ ਨਾਲ ਜੁੜੇ ਹੋਣਗੇ, ਜਿਹੜੇ ਬਾਣੀ ਨਾਲ ਜੁੜੇ ਹੋਣਗੇ, ਜਿਹੜੇ ਸੇਵਾ ਨਾਲ ਜੁੜੇ ਹੋਣਗੇ। ਸੋ ਬਾਣੀ ਪੜ੍ਹਨੀ, ਸੇਵਾ ਕਰਨੀ, ਕਿਉਂਕਿ ਸਮਾਂ ਕਿਹੋ ਜਿਹਾ ਆ ਜਾਣਾ ਹੈ ਗੁਰੂ ਸਾਹਿਬ ਜਾਣਦੇ ਨੇ। ਗੁਰੂ ਸਾਹਿਬ ਸਾਨੂੰ ਰੱਖ ਲੈਣਗੇ, ਗੁਰੂ ਸਾਹਿਬ ਸਾਡੀ ਰੱਖਿਆ ਕਰਨਗੇ, ਸ਼ਹੀਦ ਸਿੰਘ ਸਾਡੀ ਰੱਖਿਆ ਕਰਨਗੇ। ਸਾਧ ਸੰਗਤ ਜੀ ਜਾਪ ਕਰਿਆ ਕਰੋ, ਵੱਧ ਤੋਂ ਵੱਧ ਬਾਣੀ ਪੜ੍ਹੋ। ਸੋ ਤੁਸੀਂ ਦੇਖ ਲਓ ਅਮਰੀਕਾ ਦੇ ਵਿੱਚ ਕੀ ਬਣ ਰਿਹਾ ਹੈ, ਹੁਣ ਅਰਬ ਕੰਟਰੀਆਂ ਦੇ ਵਿੱਚ ਕੀ ਬਣ ਰਿਹਾ ਹੈ। ਕੋਈ ਕੰਟਰੀ ਐਸੀ ਬਚੀ ਨਹੀਂ, ਕਿਤੇ ਹੜ੍ਹ ਆ ਗਏ ਨੇ, ਕਿਤੇ ਪਾਣੀ ਦਾ ਜ਼ੋਰ ਚੱਲ ਰਿਹਾ, ਕਿਤੇ ਅੱਗ ਦਾ ਚੱਲ ਰਿਹਾ। ਤੇ ਸਮਾਂ ਇਹ ਹਿੰਟ ਨੇ ਕਿ ਕੈਸਾ ਸਮਾਂ ਅੱਗੇ ਆ ਰਿਹਾ। ਕਿਤੇ ਬਿਮਾਰੀਆਂ ਨੇ ਜ਼ੋਰ ਮਚਾਇਆ ਹੋਇਆ ਹੈ, ਮਹਾਮਾਰੀਆਂ ਵਰਤ ਰਹੀਆਂ ਨੇ। ਇਹ ਭਵਿੱਖਤ ਬਚਨ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਿ ਆਉਣ ਵਾਲੇ ਸਮੇਂ 'ਚ ਬਿਮਾਰੀਆਂ ਫੈਲਣਗੀਆਂ, ਰਿਸ਼ਤਿਆਂ ਦੀ ਕਦਰ ਨਹੀਂ ਰਹੇਗੀ। ਇੱਥੇ ਪਾਣੀ ਜਿਹੜਾ ਹੈ, ਪਾਣੀ ਦਾ ਕਹਿਰ ਮਚੇਗਾ, ਕਿਉਂਕਿ ਅਸੀਂ ਕੁਦਰਤ ਦੇ ਨਾਲ ਛੇੜਖਾਨੀਆਂ ਕਰੀਆਂ ਹੋਈਆਂ ਨੇ। ਅਸੀਂ ਪਰਮਾਤਮਾ ਨਾਲੋਂ ਰਿਸ਼ਤਾ ਤੋੜ ਕੇ ਸ਼ੈਤਾਨਾਂ ਦੇ ਨਾਲ ਰਿਸ਼ਤਾ ਜੋੜਿਆ ਹੋਇਆ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਵੱਧ ਤੋਂ ਵੱਧ ਬਾਣੀ ਪੜ੍ਹਨ ਦੀ ਸੋਝੀ ਸਮਰੱਥਾ ਸਾਨੂੰ ਬਖਸ਼ਣ ਤੇ ਜ਼ਰੂਰ ਸੇਵਾਵਾਂ ਕਰਿਆ ਕਰੋ। ਕਿਸੇ ਵੀ ਤਰੀਕੇ ਦਾ ਕੋਈ ਸਵਾਲ ਹੋਵੇ, ਕੋਈ ਜਾਪ ਦੇ ਬਾਰੇ ਦੇ ਵਿੱਚ ਕਿਸੇ ਨੇ ਜਾਪ ਕਰਵਾਉਣਾ ਹੋਵੇ, ਅਖੰਡ ਪਾਠ ਸਾਹਿਬ ਕਰਵਾਉਣਾ ਹੋਵੇ, ਸਹਿਜ ਪਾਠ ਕਰਵਾਉਣਾ ਹੋਵੇ ਸਾਧ ਸੰਗਤ ਜੀ, ਜਾਂ ਕੋਈ ਮਰਿਆਦਾ ਪੁੱਛਣੀ ਹੋਵੇ, ਕਿਸੇ ਵੀ ਤਰੀਕੇ ਦਾ ਸਵਾਲ ਕੁਐਸਚਨ ਮਾਈਂਡ ਦੇ ਵਿੱਚ ਹੋਵੇ, ਤੁਸੀਂ ਮੈਸੇਜ ਕਰ ਸਕਦੇ ਹੋ। ਉੱਪਰ ਨੰਬਰ ਤੁਹਾਨੂੰ ਦਿਖ ਰਿਹਾ ਹੈ। ਜਰੂਰ ਸਾਧ ਸੰਗਤ ਜੀ ਬਾਣੀ ਪੜ੍ਹਿਆ ਕਰੋ, ਸੇਵਾ ਕਰਿਆ ਕਰੋ ਤੇ ਗੁਰੂ ਸਾਹਿਬ ਮਿਹਰ ਕਰਨਗੇ। ਸੋ ਕਿਸੇ ਨੇ ਜਿਵੇਂ ਅਖੰਡ ਜਾਪ ਚੰਡੀ ਦੇ ਵਾਰ ਦੇ ਸੰਗਤ ਬਹੁਤ ਪੁੱਛਦੀ ਆ, ਬਹੁਤ ਸੰਗਤ ਦੇ ਮੈਸੇਜ ਆਉਂਦੇ ਨੇ। ਸੰਗਤ ਜੀ, ਅਖੰਡ ਜਾਪ ਜਿਹੜਾ ਹੁੰਦਾ ਹੈ ਨਾ, ਬੜੀ ਕਰੜੀ ਮਰਿਆਦਾ ਹੈ ਇਹਦੀ, ਬੜੀ ਮਰਿਆਦਾ ਦੇ ਨਾਲ ਰਹਿ ਕੇ ਕਰਨਾ ਪੈਂਦਾ ਹੈ। ਸੋ ਉਹਦੀ ਮਰਿਆਦਾ ਬੜੀ ਕਰੜੀ, ਉਹ ਆਪਣੇ ਕੋਲੋਂ ਨਹੀਂ ਹੋ ਸਕਦਾ। ਸੋ ਉਹ ਸਿੰਘ ਕਰਦੇ ਨੇ ਜਿਹੜੇ ਬਾਣੀ ਤੇ ਬਾਣੇ ਦੇ ਪੱਕੇ ਹੋਣ। ਸੋ ਉਹਦੇ ਬਾਰੇ ਵੀ ਪੁੱਛਣਾ ਹੋਵੇ ਤਾਂ ਤੁਸੀਂ ਪੁੱਛ ਸਕਦੇ ਆ ਮੈਸੇਜ ਜਾਂ ਵੋਇਸ ਮੈਸੇਜ ਕਰਕੇ, WhatsApp number ਉੱਪਰ ਤੁਹਾਨੂੰ ਦਿਖ ਰਿਹਾ ਹੈ। ਸੋ ਇੰਨੀਆਂ ਕੁ ਬੇਨਤੀਆਂ ਨੂੰ ਸਵੀਕਾਰ ਕਰਿਓ। ਆਓ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਸਾਰੇ ਜਪੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।